ਸਮੁੱਚੇ 3 ਕਰੋੜ punjab ਵਾਸੀਆਂ ਨੂੰ, punjab ਦੀ ਭਗਵੰਤ ਮਾਨ ਸਰਕਾਰ ਨੂੰ, ਸੀਐਮ ਸਾਹਿਬ ਨੂੰ, ਸਾਡੀ ਸਾਰੀ ਦੀ ਸਾਰੀ ਪੇਡਾ ਦੀ ਟੀਮ ਨੂੰ ਲੱਖ ਲੱਖ ਮੁਬਾਰਕਬਾਦ ਕਿ ਅੱਜ punjab ਨੂੰ ਦੇਸ਼ ਦੇ ਵਿੱਚੋਂ ਸੈਕੰਡ ਅਵਾਰਡ ਹੈ ਜਿਹੜਾ ਕੰਜ਼ਰਵੇਸ਼ਨ ਦੇ ਵਿੱਚ, ਐਨਰਜੀ ਕੰਜ਼ਰਵੇਸ਼ਨ ਦਾ, ਉਹ ਮਿਲਿਆ ਹੈ ਦੇਸ਼ ਦੀ ਮਾਨਯੋਗ ਰਾਸ਼ਟਰਪਤੀ ਸ਼੍ਰੀ ਦ੍ਰੋਪਦੀ ਮੁਰਮੂ ਜੀ ਵੱਲੋਂ। ਬਹੁਤ ਵੱਡੇ ਮਾਣ ਦੀ ਗੱਲ ਹੈ ਸਾਰੇ punjab ਦੇ ਲਈ ਔਰ ਮੈਂ ਸਮਝਦਾ ਕਿ ਇਹਦੇ ਲਈ ਵੱਡੇ ਇਨੀਸ਼ੀਏਟਿਵ ਨੇ ਜਿਹੜੇ ਉਹ ਪਿਛਲੇ ਸਮੇਂ ਦੇ ਵਿੱਚ ਸਾਡੇ ਮਹਿਕਮੇ ਤੋਂ ਲਏ ਗਏ, ਜਿਹਦੇ ਤਹਿਤ ਤਕਰੀਬਨ 18,000 ਸੋਲਰ ਪੰਪਸ ਨੇ ਜਿਹੜੇ ਉਹ ਲਗਾਏ ਗਏ, ਜਿਸ ਦੇ ਤਹਿਤ 35 ਮੈਗਾਵਾਟ ਸਰਕਾਰੀ ਬਿਲਡਿੰਗਾਂ ਦਾ ਸੋਲਰਾਈਜੇਸ਼ਨ ਕੀਤਾ ਜਾ ਚੁੱਕਿਆ ਹੈ, 25 ਮੈਗਾਵਾਟ ਦਾ ਪ੍ਰੋਸੈਸ ਚੱਲ ਰਿਹਾ ਹੈ। 850 ਬਿਲਡਿੰਗ ਨੂੰ ECBC ਕੰਪਲਾਇੰਟ ਕੀਤਾ ਗਿਆ, ਜਿਹਦੇ ਨਾਲ 12,000 ਮਿਲੀਅਨ ਯੂਨਿਟ ਨੇ ਜਿਹੜੇ ਉਹ ਸੇਵ ਹੋਏ ਨੇ। ਮੈਂ ਸਮਝਦਾ ਕਿ ਜਦੋਂ ਸਾਫ਼ ਨੀਅਤ ਤੇ ਨੀਤੀ ਦੇ ਨਾਲ ਕੰਮ ਕੀਤਾ ਜਾਵੇ ਤੇ ਉਹਦੇ ਰਿਜ਼ਲਟਸ ਨੇ ਉਹ ਮਿਲਦੇ ਨੇ। ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਔਰ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਸੁਚੱਜੇ ਔਰ ਦੂਰਅੰਦੇਸ਼ੀ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪਿਛਲੇ 3.75 ਸਾਲ ਤੋਂ ਕੰਮ ਚੱਲ ਰਿਹਾ ਔਰ ਮੇਰੇ ਲਈ ਇਹ ਮਾਣ ਦੀ ਗੱਲ ਹੈ ਕਿ ਅੱਜ ਮੈਂ ਇਹ ਅਵਾਰਡ ਦੇਸ਼ ਦੀ ਰਾਸ਼ਟਰਪਤੀ ਜੀ ਤੋਂ punjab ਦੀ ਤਰਫੋਂ ਮੈਂ ਹਾਸਲ ਕੀਤਾ। ਸੋ ਇੱਕ ਵਾਰ ਫੇਰ ਤੋਂ ਸਮੁੱਚੇ punjab ਨੂੰ ਔਰ punjab ਸਰਕਾਰ ਨੂੰ, ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ।
ਚਲੋ ਜੀ।
ਚੱਕ ਲਾ ਮਾਈਕ।
हाँ, फिनिश फिनिश।
ਸਮੁੱਚੇ 3 ਕਰੋੜ punjab ਵਾਸੀਆਂ ਨੂੰ, punjab ਦੀ ਭਗਵੰਤ ਮਾਨ ਸਰਕਾਰ ਨੂੰ, ਸੀਐਮ ਸਾਹਿਬ ਨੂੰ, ਸਾਡੀ ਸਾਰੀ ਦੀ ਸਾਰੀ ਪੇਡਾ ਦੀ ਟੀਮ ਨੂੰ ਲੱਖ ਲੱਖ ਮੁਬਾਰਕਬਾਦ ਕਿ ਅੱਜ punjab ਨੂੰ ਦੇਸ਼ ਦੇ ਵਿੱਚੋਂ ਸੈਕੰਡ ਅਵਾਰਡ ਹੈ ਜਿਹੜਾ ਕੰਜ਼ਰਵੇਸ਼ਨ ਦੇ ਵਿੱਚ, ਐਨਰਜੀ ਕੰਜ਼ਰਵੇਸ਼ਨ ਦਾ, ਉਹ ਮਿਲਿਆ ਹੈ ਦੇਸ਼ ਦੀ ਮਾਨਯੋਗ ਰਾਸ਼ਟਰਪਤੀ ਸ਼੍ਰੀ ਦ੍ਰੋਪਦੀ ਮੁਰਮੂ ਜੀ ਵੱਲੋਂ। ਬਹੁਤ ਵੱਡੇ ਮਾਣ ਦੀ ਗੱਲ ਹੈ ਸਾਰੇ punjab ਦੇ ਲਈ ਔਰ ਮੈਂ ਸਮਝਦਾ ਕਿ ਇਹਦੇ ਲਈ ਵੱਡੇ ਇਨੀਸ਼ੀਏਟਿਵ ਨੇ ਜਿਹੜੇ ਉਹ ਪਿਛਲੇ ਸਮੇਂ ਦੇ ਵਿੱਚ ਸਾਡੇ ਮਹਿਕਮੇ ਤੋਂ ਲਏ ਗਏ, ਜਿਹਦੇ ਤਹਿਤ ਤਕਰੀਬਨ 18,000 ਸੋਲਰ ਪੰਪਸ ਨੇ ਜਿਹੜੇ ਉਹ ਲਗਾਏ ਗਏ, ਜਿਸ ਦੇ ਤਹਿਤ 35 ਮੈਗਾਵਾਟ ਸਰਕਾਰੀ ਬਿਲਡਿੰਗਾਂ ਦਾ ਸੋਲਰਾਈਜੇਸ਼ਨ ਕੀਤਾ ਜਾ ਚੁੱਕਿਆ ਹੈ, 25 ਮੈਗਾਵਾਟ ਦਾ ਪ੍ਰੋਸੈਸ ਚੱਲ ਰਿਹਾ ਹੈ। 850 ਬਿਲਡਿੰਗ ਨੂੰ ECBC ਕੰਪਲਾਇੰਟ ਕੀਤਾ ਗਿਆ, ਜਿਹਦੇ ਨਾਲ 12,000 ਮਿਲੀਅਨ ਯੂਨਿਟ ਨੇ ਜਿਹੜੇ ਉਹ ਸੇਵ ਹੋਏ ਨੇ। ਮੈਂ ਸਮਝਦਾ ਕਿ ਜਦੋਂ ਸਾਫ਼ ਨੀਅਤ ਤੇ ਨੀਤੀ ਦੇ ਨਾਲ ਕੰਮ ਕੀਤਾ ਜਾਵੇ ਤੇ ਉਹਦੇ ਰਿਜ਼ਲਟਸ ਨੇ ਉਹ ਮਿਲਦੇ ਨੇ। ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਔਰ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਸੁਚੱਜੇ ਔਰ ਦੂਰਅੰਦੇਸ਼ੀ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪਿਛਲੇ 3.75 ਸਾਲ ਤੋਂ ਕੰਮ ਚੱਲ ਰਿਹਾ ਔਰ ਮੇਰੇ ਲਈ ਇਹ ਮਾਣ ਦੀ ਗੱਲ ਹੈ ਕਿ ਅੱਜ ਮੈਂ ਇਹ ਅਵਾਰਡ ਦੇਸ਼ ਦੀ ਰਾਸ਼ਟਰਪਤੀ ਜੀ ਤੋਂ punjab ਦੀ ਤਰਫੋਂ ਮੈਂ ਹਾਸਲ ਕੀਤਾ। ਸੋ ਇੱਕ ਵਾਰ ਫੇਰ ਤੋਂ ਸਮੁੱਚੇ punjab ਨੂੰ ਔਰ punjab ਸਰਕਾਰ ਨੂੰ, ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ।
ਚਲੋ ਜੀ।
ਚੱਕ ਲਾ ਮਾਈਕ।
ਹਾਂ, ਫਿਨਿਸ਼ ਫਿਨਿਸ਼।